ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੰਡੀ ਦੇ ਵਾਰ ਦੀ ਪਾਠ ਦੀ ਮਰਿਆਦਾ ਸਾਂਝੀ ਕਰਨੀ ਹੈ। ਸੰਗਤਾਂ ਦੇ ਵੱਲੋਂ ਹੁਕਮ ਹੋਇਆ ਸੀ, ਮੈਸੇਜ ਆਏ ਸਨ ਕਿ ਚੰਡੀ ਦੀ ਵਾਰ ਦੀ ਮਰਿਆਦਾ ਅਤੇ ਸਮੇਂ ਬਾਰੇ ਦੱਸਿਆ ਜਾਵੇ, ਕਦੋਂ ਕਰਨੀ ਹੈ ਤੇ ਕਿਵੇਂ ਕਰਨੀ ਹੈ। ਸੋ ਉਹਦੇ ਬਾਰੇ ਬੇਨਤੀ ਇਸ ਤਰ੍ਹਾਂ ਹੈ ਕਿ ਜਿਵੇਂ ਗੁਰੂ ਸਾਹਿਬ ਜੀ ਦੀ ਹੋਰ ਬਾਣੀ ਹੈ, ਆਦਿ ਬਾਣੀ ਅਤੇ ਦਸਮ ਬਾਣੀ, ਜਿਵੇਂ ਅਸੀਂ ਹੋਰ ਬਾਣੀਆਂ ਦਾ ਸਤਿਕਾਰ ਕਰਦੇ ਹਾਂ, ਗੁਰੂ ਰੂਪ ਸਮਝ ਕੇ ਉਹਨਾਂ ਦਾ ਸਤਿਕਾਰ ਕਰਦੇ ਹਾਂ, ਪੜ੍ਹਦੇ ਹਾਂ, ਇਸੇ ਤਰ੍ਹਾਂ ਹੀ ਚੰਡੀ ਦੀ ਵਾਰ ਦੀ ਬਾਣੀ ਦਾ ਸਤਿਕਾਰ ਕਰਨਾ ਜ਼ਰੂਰੀ ਹੈ। ਸੋ ਜਿਵੇਂ ਅਸੀਂ ਬਾਕੀ ਬਾਣੀਆਂ ਪੜ੍ਹਨ ਲੱਗਿਆਂ ਇਸ਼ਨਾਨ ਕਰਦੇ ਹਾਂ, ਇਸੇ ਤਰ੍ਹਾਂ ਹੀ ਚੰਡੀ ਦੀ ਵਾਰ ਦਾ ਪਾਠ ਕਰਨ ਤੋਂ ਪਹਿਲਾਂ ਇਸ਼ਨਾਨ ਹੋਣਾ ਜ਼ਰੂਰੀ ਹੈ। ਜੇ ਹੋ ਸਕੇ ਤਾਂ ਕੇਸੀ ਇਸ਼ਨਾਨ ਕੀਤਾ ਜਾਵੇ ਅਤੇ ਬਾਣੀ ਹਮੇਸ਼ਾ ਪੋਥੀ ਸਾਹਿਬ, ਗੁਟਕਾ ਸਾਹਿਬ ਤੋਂ ਹੀ ਪੜ੍ਹਨੀ ਹੈ, ਕਦੇ ਮੋਬਾਈਲ ਤੋਂ ਨਹੀਂ। ਸੋ ਸਵਾਲ ਪੁੱਛਿਆ ਗਿਆ ਸੀ ਵੀ ਕਦੋਂ ਕਰਨਾ ਚਾਹੀਦਾ ਹੈ। ਸੋ ਸਾਧ ਸੰਗਤ ਜੀ, ਚੰਡੀ ਦੀ ਵਾਰ ਦਾ ਪਾਠ ਹੋ ਸਕੇ ਤਾਂ ਸਵੇਰੇ ਅੰਮ੍ਰਿਤ ਵੇਲੇ ਪੰਜ ਬਾਣੀਆਂ ਦੇ ਪਾਠ ਕਰਨ ਤੋਂ ਬਾਅਦ ਕਰ ਲੈਣਾ ਚਾਹੀਦਾ ਹੈ, ਨਹੀਂ ਤਾਂ ਦਿਨ ਚੜ੍ਹੇ, ਸੋ ਦਿਨ ਦੇ ਸਮੇਂ ਜਦੋਂ ਮਰਜ਼ੀ ਪਾਠ ਕੀਤਾ ਜਾ ਸਕਦਾ ਹੈ, ਉਹ ਜਿੰਨੇ ਮਰਜ਼ੀ ਪਾਠ ਕੀਤੇ ਜਾ ਸਕਦੇ ਹਨ। ਲੇਕਿਨ ਇੱਕ ਗੱਲ ਦਾ ਧਿਆਨ ਰੱਖਣਾ ਹੈ ਕਿ ਸੂਰਜ ਛਿਪਣ ਤੋਂ ਪਹਿਲਾਂ ਇਹ ਪਾਠ ਕਰਨਾ ਹੈ। ਰਹਿਰਾਸ ਸਾਹਿਬ ਦੇ ਪਾਠ ਤੋਂ ਪਹਿਲਾਂ ਪਹਿਲਾਂ ਚੰਡੀ ਦੀ ਵਾਰ ਦਾ ਪਾਠ ਕਰਨਾ ਹੈ। ਲੇਕਿਨ ਜੇਕਰ ਸ਼ਾਮ ਨੂੰ ਕਰਨਾ ਹੈ ਸੂਰਜ ਡੁੱਬੇ ਤੋਂ, ਤਾਂ ਫਿਰ ਸਾਰੀ ਰਾਤ ਪਾਠ ਕਰਨਾ ਜ਼ਰੂਰੀ ਹੁੰਦਾ ਹੈ। ਜੇ ਦੋ ਤਿੰਨ ਸਿੰਘ ਹਨ ਤਾਂ ਰਲ ਕੇ ਪਾਠ ਕਰ ਸਕਦੇ ਹਨ, ਇੱਕ ਸਿੰਘ ਉੱਠੇ ਤਾਂ ਦੂਜਾ ਬੈਠ ਜਾਵੇ ਕਰਨ ਵਾਸਤੇ। ਸੋ ਇਸ ਤਰ੍ਹਾਂ ਸਾਰੀ ਰਾਤ ਹੀ ਪਾਠ ਕਰਨਾ ਹੈ ਜਦੋਂ ਤੱਕ ਅੰਮ੍ਰਿਤ ਵੇਲਾ ਨਹੀਂ ਹੁੰਦਾ ਹੈ, ਕਿਉਂਕਿ ਚੰਡੀ ਦੀ ਵਾਰ ਦੇ ਪਾਠ ਦੇ ਵਿੱਚ ਗੁਰੂ ਸਾਹਿਬ ਜੀ ਨੇ ਚੰਡੀ ਦਾ ਦੈਂਤਾਂ ਦੇ ਨਾਲ ਯੁੱਧ ਦਾ ਪ੍ਰਸੰਗ ਲਿਖਿਆ ਹੈ। ਸੋ ਪੁਰਾਤਨ ਸਮੇਂ ਦੇ ਵਿੱਚ ਜਦੋਂ ਯੁੱਧ ਹੋਇਆ ਕਰਦੇ ਸਨ ਤਾਂ ਉਹਨਾਂ ਦਾ ਨਿਯਮ ਹੋਇਆ ਕਰਦਾ ਸੀ ਕਿ ਸ਼ਾਮ ਦੇ ਸਮੇਂ ਸੂਰਜ ਢਲਣ ਤੋਂ ਕਦੇ ਵੀ ਯੁੱਧ ਨਹੀਂ ਸਨ ਕੀਤੇ ਜਾਂਦੇ। ਸੋ ਇਸ ਪਾਠ ਦੇ ਅੰਦਰ ਵੀ ਯੁੱਧ ਦਾ ਪ੍ਰਸੰਗ ਹੈ। ਸੋ ਇਸ ਕਰਕੇ ਸੂਰਜ ਢਲੇ ਪਾਠ ਨਹੀਂ ਕੀਤਾ ਜਾਂਦਾ ਹੈ, ਜੇ ਕਰਨਾ ਹੈ ਤਾਂ ਸਾਰੀ ਰਾਤ ਹੀ ਕਰਨਾ ਹੈ। ਸੋ ਇਸ ਤਰ੍ਹਾਂ ਇਹ ਮੁੱਖ ਮਰਿਆਦਾ ਦਾ ਆਪ ਜੀ ਨੇ ਧਿਆਨ ਰੱਖਣਾ ਹੈ। ਜਿਵੇਂ ਪੰਜ ਬਾਣੀਆਂ ਅਸੀਂ ਅੰਮ੍ਰਿਤ ਵੇਲੇ ਪੜ੍ਹਦੇ ਹਾਂ, ਨਾ ਕਿ ਰਾਤ ਨੂੰ। ਜਿਵੇਂ ਸੋਹਿਲਾ ਸਾਹਿਬ ਦਾ ਪਾਠ ਰਾਤ ਨੂੰ ਪੜ੍ਹਦੇ ਹਾਂ ਸੌਣ ਦੇ ਬਰਾਜਣ ਵੇਲੇ, ਨਾ ਕਿ ਅੰਮ੍ਰਿਤ ਵੇਲੇ। ਇਸੇ ਤਰ੍ਹਾਂ ਹੀ ਇਸ ਬਾਣੀ ਦਾ ਇਹ ਪਾਠ ਦਾ ਨਿਯਮ ਹੈ ਕਿ ਅੰਮ੍ਰਿਤ ਵੇਲੇ ਤੋਂ ਲੈ ਕੇ ਸ਼ਾਮ ਨੂੰ ਸੂਰਜ ਡੁੱਬਣ ਤੋਂ ਪਹਿਲਾਂ ਜਿੰਨੇ ਮਰਜ਼ੀ ਤੁਸੀਂ ਪਾਠ ਕਰ ਸਕਦੇ ਹੋ, ਕੋਈ ਗਿਣਤੀ ਦੀ ਕੋਈ ਮਰਿਆਦਾ ਨਹੀਂ ਹੈ। ਲੇਕਿਨ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਹੈ ਕਿ ਜਿਹਨੇ ਪਾਠ ਕਰਨਾ ਹੈ ਉਹ ਕੇਸਾਂ ਦੀ ਬੇਅਦਬੀ ਨਾ ਕਰੇ, ਹੋ ਸਕੇ ਤਾਂ ਅੰਮ੍ਰਿਤਧਾਰੀ ਜ਼ਰੂਰ ਹੋਵੇ, ਕਿਉਂਕਿ ਜੋ ਅੰਮ੍ਰਿਤਧਾਰੀ ਸਿੰਘ ਜਾਂ ਸਿੰਘਣੀ ਹੈ, ਜੋ ਮਰਿਆਦਾ ਵਿੱਚ ਪਰਪੱਕ ਹੈ, ਉਹ ਇਸ ਬਾਣੀ ਦਾ ਪੂਰਨ ਲਾਹਾ ਲੈਂਦੇ ਹਨ ਤੇ ਪੂਰਨ ਫਲ ਦੀ ਪ੍ਰਾਪਤੀ ਹੁੰਦੀ ਹੈ। ਸੋ ਇਸ ਤਰ੍ਹਾਂ ਹੋ ਸਕੇ ਤਾਂ ਪਾਠ ਕਰਦਿਆਂ ਜੇ ਲਾਗੇ ਦੇਸੀ ਘਿਓ ਦੀ ਜੋਤ ਜਗਾਈ ਜਾਵੇ, ਜੇ ਜਗਾ ਸਕਦੇ ਹਾਂ ਤਾਂ ਬਹੁਤ ਵਧੀਆ ਹੈ, ਨਹੀਂ ਤਾਂ ਕੋਈ ਖਾਸ ਵਿਧੀ ਕੋਈ ਨਹੀਂ ਹੈ ਕਿ ਜਾਂ ਜਗਾਉਣੀ ਜ਼ਰੂਰੀ ਹੈ। ਲੇਕਿਨ ਪਾਠ ਕਰਨ ਲੱਗਿਆਂ ਇਸ਼ਨਾਨ ਅਤੇ ਸੁਚਮਤਾ ਦਾ ਧਿਆਨ ਰੱਖਣਾ ਹੈ। ਜਿਵੇਂ ਬਾਕੀ ਬਾਣੀ ਦਾ ਸਤਿਕਾਰ ਕਰਦੇ ਹਾਂ, ਇਸੇ ਤਰ੍ਹਾਂ ਹੀ ਇਸ ਬਾਣੀ ਦਾ ਵੀ ਸਤਿਕਾਰ ਮੁੱਖ ਰੱਖਣਾ ਹੈ। ਸੋ ਇਹ ਮਰਿਆਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।